ਲਾਈਨ ਤੇ ਨਾਅਰੇਬਾਜ਼ੀ ਕਰ ਰਹੇ ਜੀ, ਕੀ ਮਾਮਲਾ ਕੀ ਹੈ ਜੀ?
ਅੱਜ ਅਸੀਂ ਲਾਗੇ ਲਾਗੇ ਪਿੰਡਾਂ ਤੋਂ ਘਰਿਆਲੇ ਨਗਰ ਦੇ ਜਿੰਨਾ ਵੀ ਇਲਾਕੇ ਦੇ ਪਿੰਡ ਨੇ, ਜਿੱਦਾਂ ਦੁੱਬਲੀ ਆ, ਤਲਵੰਡੀਆਂ, ਥੱਲੇ ਕਾਲੇ ਕੇ ਆ, ਇੱਧਰ ਜੰਡ ਮਾਣੇ ਕੇ ਆ, ਜੋ ਵੀ ਭੌਵਾਲ ਤੱਕ ਜਿੰਨੇ ਪਿੰਡ ਆ, ਜਿਨ੍ਹਾਂ ਨੂੰ ਘਰਿਆਲਾ ਜਿਹੜਾ ਸ਼ਹਿਰ ਵਰਗਾ ਸਾਡਾ ਮਾਰਕੀਟ, ਇੱਥੇ ਦਾਣਾ ਮੰਡੀ ਆ, ਇੱਥੇ ਬਿਜਲੀ ਘਰ ਆ, ਸਾਨੂੰ ਆਮ ਲੋਕਾਂ ਨੂੰ ਇੱਥੇ ਆਉਣਾ ਜਾਣਾ ਪੈਂਦਾ। ਘਰਿਆਲੇ ਨਾਲ ਅਟੈਚ ਆ, ਜਿੱਦਾਂ ਸੁਵਿਧਾ ਸੈਂਟਰ ਆ, ਸੁਸਾਇਟੀ ਆ, ਇਸ ਕਰਕੇ ਸਕੂਲ ਆ, ਸਾਰੀਆਂ ਚੀਜ਼ਾਂ ਦੀ ਸਾਨੂੰ ਇੱਧਰ ਸਹੂਲਤ ਆ। ਅਸੀਂ ਲੋਕ ਜ਼ਿਆਦਾ ਪਿੰਡਾਂ ਦੇ ਜਿਹੜੇ ਆ ਇਸ ਸ਼ਹਿਰ ਨਾਲ, ਇਸ ਘਰਿਆਲੇ ਨਾਲ ਅਟੈਚ ਆ। ਇੱਥੇ ਸਰਕਾਰ ਜਿਹੜਾ ਅੰਡਰ ਬ੍ਰਿਜ ਬਣਾ ਰਹੀ ਆ, ਉਹਦੀ ਸਾਨੂੰ ਮੁਸ਼ਕਲ ਆਊਗੀ, ਕਿਉਂਕਿ ਬੜੀਆਂ ਮੁਸ਼ਕਲਾਂ ਆਉਂਦੀਆਂ। ਇਹ ਅਸੀਂ ਇਹ ਗੱਲ ਚਾਹੁੰਦੇ ਆ ਵੀ ਓਵਰ ਬ੍ਰਿਜ ਬਣ ਜੇ, ਕਿਉਂਕਿ ਓਵਰ ਬ੍ਰਿਜ ਦੇ ਉੱਤੋਂ ਦੀ ਜਿਹੜੀ ਚੀਜ਼ ਲੰਘਣੀ ਹੈ ਲੰਘੀ ਜਾਵੇ, ਪਰ ਅਸੀਂ ਇਹ ਪਿੰਡਾਂ ਵਾਲੇ ਥੱਲਿਓਂ ਦੀ ਰੇਲਵੇ ਲਾਈਨ ਦੇ ਪੁਲ ਨਹੀਂ ਬੰਦ ਰੱਖ- ਬੰਦ ਕਰਕੇ ਰੱਖਾਂਗੇ, ਇਹ ਨਹੀਂ ਬਣਨ ਦਿਆਂਗੇ, ਕਿਉਂਕਿ ਸਾਨੂੰ ਇਹ ਵੱਡੀਆਂ ਮੁਸ਼ਕਲਾਂ ਆਉਣੀਆਂ। ਅਸੀਂ ਉਹਨਾਂ ਮੁਸ਼ਕਲਾਂ ਨੂੰ ਪਹਿਲੇ ਦੇਖਦੇ ਹੋਏ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇੱਥੇ ਓਵਰਬ੍ਰਿਜ ਬਣਾਇਆ ਜਾਵੇ, ਥੱਲਿਓਂ ਦੀ ਬ੍ਰਿਜ ਨਾ ਬਣੇ। ਆਪਦੀ ਮਨਜ਼ੂਰੀ ਜਿਹੜੀ ਆ ਇਹਨੂੰ ਕੈਂਸਲ ਕਰਾ ਕੇ ਓਵਰਬ੍ਰਿਜ ਦੀ ਮਨਜ਼ੂਰੀ ਲੈ ਕੇ ਇਹ ਬ੍ਰਿਜ ਬਣਾਇਆ ਜਾਵੇ। ਧੰਨਵਾਦ।
ਹਰਪਾਲ ਸਿੰਘ ਘਰਿਆਲਾ।
ਕੀ ਮਸਲਾ ਕੀ ਹੈ ਜੀ?
ਸਾਨੂੰ
ਮਸਲਾ ਕੀ ਹੈ ਜੀ?
ਮਸਲਾ ਇਹ ਜੀ, ਮਸਲਾ ਇਹ ਇੱਥੇ ਨਾ ਰੇਲ ਦਾ ਬਹੁਤ ਵੱਡਾ ਬਣ ਰਿਹਾ ਏ, ਮਤਲਬ ਜਿੰਨਾ ਨਾ ਇਹ ਢੋਆ ਢੋਈ ਦਾ ਸਾਧਨ ਤੇ ਬੈੱਡ ਬਣ ਰਹੇ ਆ। ਉਹਦੇ ਵਿੱਚ ਸਾਡੇ ਜਿਹੜੇ ਦੋ ਪੁਲ ਨੇ, ਇੱਕ ਸੀ ਬਾਹਠ ਔਰ ਸੀ ਤਰੇਹਠ, ਇਹ ਸਾਡੇ ਦੋਵੇਂ ਫਾਟਕ ਬੰਦ ਹੋ ਰਹੇ ਆ। ਸਾਨੂੰ ਅਸੀਂ ਰਿਕੁਐਸਟ ਕਰਦੇ ਸਰਕਾਰ ਦੇ ਅੱਗੇ, ਜਿਹੜਾ ਸਾਡਾ ਫਾਟਕ ਸੀ ਬਾਹਠ ਜਾਂ ਸੀ ਤਰੇਹਠ ਇਹ ਜਿਉਂ ਦਾ ਤਿਉਂ ਰਵੇ। ਜੇ ਇਹਨਾਂ ਨੇ ਲੇਬਰ ਦਾ ਕੰਮ ਕਰਨਾ, ਟਰੱਕਾਂ ਦੀ ਢੋਆ ਢੋਆਈ ਦਾ ਕੰਮ ਕਰਨਾ, ਤੇ ਉਹ ਜਿਹੜੇ ਜਿੰਨਾ ਵੀ ਕਾਰੋਬਾਰ ਹੈ ਉਹ ਆਪਦਾ ਸਰਕਾਰ ਇਹਦੇ ਵਿੱਚ ਵਿੱਚ ਬੈੱਡ, ਜਿੱਥੇ ਬੈੱਡ ਬਣਾਉਣੇ ਉਹਦੇ ਉਹਦੇ ਤੌਰ 'ਤੇ ਆਪਣੇ ਆਪ ਕਰੇ, ਕਿਉਂਕਿ ਜੇ ਟਰੱਕਾਂ ਦੀ ਢੋਆ ਢੋਆ ਢੋਆਈ ਕਰਨੀ, ਉਹਦੇ 'ਤੇ ਜਿਹੜੀ ਸਾਡੀ ਬਾਰਾਂ ਕਰਮ ਸੜਕ ਆ, ਪੈਂਹਠ ਪੈਂਹਠ ਫੁੱਟ ਸੜਕ ਆ, ਜਿਹੜੀ ਪੈਂਹਠ ਫੁੱਟ ਸੜਕ ਆ ਉਹਦੇ 'ਤੇ ਟਰੱਕ ਟਰੱਕਾਂ ਦੀ ਢੋ- ਢੋਆਈ ਢੋਆਈ ਹੋਈ ਜਾਵੇ, ਤੇ ਜਿਹੜੀ ਸੀ ਬਾਹਠ ਦੀ ਸੜਕ ਆ ਉਹ ਪੰਜ ਕਰਮ ਦੀ ਆ ਜੀ, ਤੀਹ ਫੁੱਟ ਪੈਂਤੀ ਫੁੱਟ ਆ। ਉਹਦੇ 'ਤੇ ਇਹ ਬੱਚਿਆਂ ਦੀਆਂ ਬਹੁਤ ਜ਼ਿਆਦੀਆਂ ਗੱਡੀਆਂ ਲੰਘਦੀਆਂ, ਬੱਚੇ ਜਿਹੜੇ ਬੱਚੇ ਸਕੂਲਾਂ 'ਚ ਪੜ੍ਹਦੇ ਆ। ਸਾਡੇ ਸਕੂਲ ਜਿਹੜੇ ਆ ਇਹ ਪਿੰਡ ਪੰਜੀ ਤੋਂ ਤੀਹ, ਪੈਂਤੀ ਤੋਂ ਚਾਲੀ ਪਿੰਡ ਜਿਹੜੇ ਉਹ ਪਿੰਡ ਜਿਹੜੇ ਇਹਨੇ ਇਹ ਇਹਦੇ 'ਤੇ ਆਵਾਜਾਈ ਹੈਗੀ ਆ। ਜੇ ਸਾਨੂੰ ਦੁੱਖ ਇਸ ਗੱਲ ਦਾ, ਜੇ ਇਹ ਸਾਰਾ ਕੁਝ ਬਣ ਗਿਆ ਤੇ ਸਾਡਾ ਜਿਹੜਾ ਪਿੰਡਾਂ ਦਾ ਇਹ ਪੱਠਿਆਂ ਦਾ ਕਾਰੋਬਾਰ, ਬੱਚਿਆਂ ਦਾ ਕਾਰ ਬੱਚਿਆਂ ਦੀ ਪੜ੍ਹਾਈ ਦਾ ਬਹੁਤ ਜ਼ਿਆਦਾ ਨੁਕਸਾਨ ਹੋਊਗਾ, ਕਿਉਂਕਿ ਫਿਰ ਸਾਡੀਆਂ ਬੱਸਾਂ 'ਚ ਇੱਕ ਟਰੱਕ ਵੀ ਰਾਹ 'ਚ ਖਲੋ ਗਿਆ ਕਿਤੇ, ਜਦੋਂ ਇਹ- ਇਹਦੇ ਫਾਟਕਾਂ ਤੋਂ ਪਿਛਲੇ ਸੜਕਾਂ ਬਣਨੀਆਂ ਤੇ ਸਾਡੇ ਬੱਚਿਆਂ ਦਾ ਜਿਹੜਾ ਇਹ ਬੜਾ ਨੁਕਸਾਨ ਹੋਊ, ਵਿਚਾਰੇ ਭੁੱਖੇ ਤੇ ਗੱਡੀਆਂ 'ਚ ਬੈਠੇ ਰਿਹਾ ਕਰਨਗੇ। ਇਸ ਗੱਲ ਨੂੰ ਅਸੀਂ ਆਨੇ ਵੀ ਸਾਡਾ ਫਰਕ ਜਿਉਂ ਦਾ ਤਿਉਂ ਰਵੇ, ਤੇ ਜੇ ਬਣਾਉਣਾ ਇਹਨਾਂ ਨੇ ਆਪ ਦਾ ਵਿੱਚ ਵਿੱਚ ਬੈੱਡ ਜੋ ਵਿੱਚ ਮਰਜ਼ੀ ਬਣਾਈ ਜਾਣ, ਸਰਕਾਰ ਬਣਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਰਾਜਵੀਰ ਸਿੰਘ ਜੀ, ਤਲਵੰਡੀ ਸੋਭਾ ਸਿੰਘ।
ਕਿਹੜਾ ਪਿੰਡ ਜੀ? ਅੱਛਾ, ਕੀ ਮੁਸ਼ਕਲ ਆ ਰਹੀ ਹੈ ਜਿਹੜਾ ਤਾਂ ਲੈ- ਰੇਲਵੇ ਲਾਈਨ ਤੇ ਨਾਅਰੇਬਾਜ਼ੀ ਕਰ ਰਹੇ ਜੀ?
ਇਹ ਮੁਸ਼ਕਲ ਸਾਨੂੰ ਇਹ ਆ ਰਹੀ ਆ, ਇਹ ਜਿਹੜਾ ਘਰਿਆਲੇ ਦੇ ਵਿੱਚ ਆ ਸੀ ਬਾਹਠ ਟੂ ਫਾਟਕ ਆ, ਇਹਦੇ ਥੱਲਿਓਂ ਦੀ ਜਿਹੜਾ ਇੱਕ ਬ੍ਰਿਜ ਬਣਾ ਰਹੇ ਆ, ਪਰ ਇਹ ਜਿਹੜਾ ਰਸਤਾ ਮਾਲਵੇ ਤੇ ਮਾਝੇ ਨੂੰ ਆਪਸ ਵਿੱਚ ਜੋੜਦਾ ਵਾ। ਪੌਵਾਲ ਦੀ ਜਿਹੜਾ ਪਿੰਡ ਆ, ਉੱਥੇ ਪੁਲ ਬਣਿਆ ਹੋਇਆ ਵੱਡਾ ਦਰਿਆ ਦੇ ਉੱਪਰ। ਇਸ ਰਸਤੇ ਉੱਤੇ ਬਹੁਤ ਵੱਡੀ ਆਵਾਜਾਈ ਆ, ਬਹੁਤ ਵੱਡੀਆਂ ਗੱਡੀਆਂ ਲੰਘਦੀਆਂ, ਢੋਆ ਢੁਆਈ ਹੁੰਦੀ ਆ, ਹਰ ਇੱਕ ਮਸ਼ੀਨਾਂ ਵੱਡੀਆਂ ਕੰਬਾਈਨਾਂ ਲੰਘਦੀਆਂ। ਇਸ ਕਰਕੇ ਜੇ ਇੱਥੇ ਥੱਲਿਓਂ ਦੀ ਪੁਲ ਬਣਦਾ ਹੈ, ਬ੍ਰਿਜ ਬਣਦਾ ਹੈ, ਤੇ ਆਮ ਜਨਤਾ ਨੂੰ, ਸਾਰੇ ਇਲਾਕੇ ਨੂੰ, ਮਾਝੇ ਤੇ ਮਾਲਵੇ ਦੇ ਇਲਾਕੇ ਨੂੰ ਜਿਹੜੀ ਬਹੁਤ ਵੱਡੀ ਦਿੱਕਤ ਆਊਗੀ। ਇਸ ਕਰਕੇ ਅਸੀਂ ਸੈਂਟਰ ਸਰਕਾਰ ਤੋਂ, ਰੇਲਵੇ ਦੇ ਮੰਤਰੀ ਤੋਂ, ਰੇਲਵੇ ਦੇ ਮੰਤਰਾਲੇ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇਹ ਜਿਹੜਾ ਪੁਲ ਹੈ, ਇਹ ਤੇ ਉਹ ਜਿਹੜਾ ਹੈ ਉਹ ਦੂਜਾ ਉੱਚਾ ਪੁਲ ਜਿਹੜਾ ਓਵਰ ਬ੍ਰਿਜ ਉਹ ਬਣਾਇਆ ਜਾਵੇ, ਜਿਹੜਾ ਥੱਲਿਓਂ ਦੀ ਹੈ। ਉਸ ਦੇ ਨਾਲ ਜਿਹੜਾ ਸਾਰਾ ਇਲਾਕਾ ਮਾਲਵਾ ਤੇ ਮਾਝਾ ਆਪਸ ਵਿੱਚ ਜੁੜਦਾ ਹੈ, ਢੋਆ ਢੁਆਈ ਹੁੰਦੀ ਹੈ, ਉਸ ਦੇ ਵਿੱਚ ਸਾਨੂੰ ਬੜੀ ਵੱਡੀ ਪਰੇਸ਼ਾਨੀ ਆਊਗੀ। ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਥੱਲਿਓਂ ਦੀ ਪੁਲ ਅਸੀਂ ਨਹੀਂ ਬਣਨ ਦੇਵਾਂਗੇ, ਤੇ ਜੇ ਪੁਲ ਬਣਨਾ ਉੱਤੋਂ ਮਨਜ਼ੂਰੀ ਲੈ ਕੇ ਸਾਨੂੰ ਉੱਪਰਲਾ ਬ੍ਰਿਜ ਬਣਾ ਕੇ ਦਿੱਤਾ ਜਾਵੇ, ਫਿਰ ਸਾਡੇ ਮੁਸ਼ਕਲ ਹੱਲ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ।